ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਟਾਈਮ ਹੋ ਗਿਆ ਜੀ ਸੱਤ ਦਾ ਸਹੀ, ਤੇ ਜਸ਼ਨਦੀਪ ਆਪਣਾ ਗੁਰਦੁਆਰਾ ਸਾਹਿਬ ਤੋਂ ਆ ਗਿਆ, ਹੁਣ ਤਿਆਰ ਹੁੰਦਾ ਸਕੂਲ ਵਾਸਤੇ। ਤੇ ਉੱਥੋਂ ਥੋੜ੍ਹੇ ਜਿਹੇ ਸ਼ਾਰਟ ਲੈ ਕੇ ਆਇਆ, ਮੈਨੂੰ ਤੜਕੇ ਫੋਨ ਲੈ ਗਿਆ, ਮੰਮੀ ਆਂਹਦਾ ਮੈਂ ਵੀਡੀਓ ਬਣਾ ਲਿਆ। ਮੈਂ ਕਿਹਾ ਚੱਲ ਬਣਾ ਲਿਆ। ਤੇ ਥੋੜ੍ਹੇ ਜਿਹੇ ਲੈ ਕੇ ਆਇਆ ਜੀ, ਦੋ ਦੋ ਕੁ ਮਿੰਟ ਤਾਂ ਨਹੀਂ, ਡੇਢ ਕੁ ਮਿੰਟ ਦੀ ਥੋੜ੍ਹੇ ਥੋੜ੍ਹੇ ਸ਼ਾਰਟ ਬਣਾਏ ਆ ਇਹਨੇ। ਤੇ ਆਪਾਂ ਇਹ ਤੋਂ ਬਾਅਦ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਫਿਰ ਆਪਾਂ ਇਹ ਤੋਂ ਬਾਅਦ ਤੁਹਾਡੇ ਨਾਲ ਘਰ ਦੇ ਕੰਮ ਧੰਦੇ ਜਿਹੜੇ ਉਹ ਸ਼ੇਅਰ ਕਰਾਂਗੇ। ਤੇ ਕੱਲ੍ਹ ਠੀਕ ਸੀਗਾ ਜੀ ਮੌਸਮ, ਜਦੋਂ ਆਪਾਂ ਇਹ ਤੋਂ ਬਾਅਦ ਵੀਡੀਓ the and ਕਰਿਆ, ਜਦੋਂ ਮੈਂ ਕਿਹਾ ਕਣੀਆਂ ਡਿੱਗਣ ਲੱਗ ਗਈਆਂ, ਮੈਂ ਕਿਹਾ ਵੀਡੀਓ 'ਚ ਕੱਲ੍ਹ ਸ਼ਾਮ ਨੂੰ, ਤੇ ਉਦੋਂ ਹੀ ਇੱਕਦਮ ਪੂਰਾ ਜ਼ੋਰ ਦਾ ਮੀਂਹ ਆ ਗਿਆ ਜੀ। ਤੇ ਮੀਂਹ ਨੇ ਤਾਂ ਜੀ ਬਹੁਤ ਬੁਰਾ ਉਹ ਕਰ ਰੱਖਿਆ ਹੈ ਨਾ, ਘਰ ਦਾ ਬੁਰਾ ਹਾਲ ਕਰ ਰੱਖਿਆ। ਦੇਖੋ ਕੀ ਹਾਲ, ਅਲਕਤ ਆਉਂਦੀ ਹੈ ਸੱਚੀ। ਤੇ ਤਾਂ ਜੇ ਤਾਂ ਹੁਣ ਆਪਣੇ ਜਿਵੇਂ ਉਹ ਦੂਜੀ ਸਮਰਸੀਬਲ ਮੋਟਰ ਹੁੰਦੀ ਆ ਉਹ ਹੋਵੇ ਹੈ ਨਾ, ਫਿਰ ਤਾਂ ਹੁੰਦਾ ਬੰਦਾ ਵੀ ਚਲੋ ਅੱਜ ਵੀ ਅੱਜ ਵੀ ਧੋ ਦਾਂਗੇ, ਚਲੋ ਜੇ ਹੋਰ ਹੋਊਗਾ ਫਿਰ ਵੀ ਧੋ ਦਾਂਗੇ ਹੈ ਨਾ। ਤੇ ਪਰ ਕੀ ਕਰ ਸਕਦੇ, ਪਾਣੀ ਦੀ ਸ਼ੋਰਟੇਜ ਹੋਣੇ ਕਰਕੇ ਹੁਣ ਜਦੋਂ ਮਾੜਾ ਜਿਹਾ ਦਿਨ ਸਾਫ਼ ਲਾਊਗਾ ਉਦੋਂ ਹੀ ਇਹ ਧੋਣੀ ਪਊ। ਪਰ ਮੈਨੂੰ ਆਏਂ ਆ ਵੀ ਜੇ ਇਸ ਇਹਨੂੰ ਇਹ ਧੁੱਪ ਲੱਗ ਗਈ ਫਿਰ ਇਹਨੇ ਪੱਕ ਜਾਣੀ ਆ। ਹੁਣ ਇਹ ਪੋਲੀ ਆ, ਹੁਣ ਇਹ ਛੇਤੀ ਲਹਿ ਜੂਗੀ। ਤੇ ਬਾਕੀ ਇਹਦੇ ਇਹਦੇ ਵੀ ਹਰੇਵਾਈ ਲਾਉਣ ਵਾਸਤੇ ਆਪਾਂ ਇੱਕ ਇੱਕ ਚੀਜ਼ ਦੀ ਵਰਤੋਂ ਕਰਾਂਗੇ, ਟ੍ਰਿਕ ਵਰਤਾਂਗੇ ਆਪਾਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿੱਦੇ ਆਪਾਂ ਹਰੇਵਾਈ ਲਾਈ। ਤੇ ਇੱਧਰ ਮਸ਼ੀਨ 'ਚ ਕੱਪੜੇ ਪਾ ਰੱਖਿਆ ਜੀ, ਤੇ ਜਸ਼ਨੇ ਦਾ ਆਟਾ ਮੈਂ ਗੁੰਨ ਰੱਖਿਆ, ਤੇ ਰਸੋਈ ਦੇ ਵਿੱਚ ਤੇ ਚੌਂਤਰੇ ਤੇ ਝਾੜੂ ਮੈਂ ਲਾਤਾ। ਤੇ ਕਮਰੇ ਬਾਕੀ ਜਦੋਂ ਜਸ਼ਨਾ ਸਕੂਲ ਜਾ ਵੜਿਆ ਉਦੋਂ ਲਾਵਾਂਗੇ। ਗੋਹਾ ਕੂੜੇ ਵਾਲਾ ਕੰਮ ਵੀ ਮੈਂ ਨਿਬੇੜਿਆ ਹੀ। ਤੇ ਬਸ ਹੁਣ ਜਸ਼ਨ ਦੇ ਰੈਡੀ ਪਾ, ਜਸ਼ਨ ਦੇ ਰੈਡੀ ਹੁੰਦੇ ਕਰਦੇ ਪਿਆ ਦੇਣਗੇ ਪਸ਼ੂਆਂ ਨੂੰ ਪਾਣੀ। ਤੇ ਮੈਂ ਜਸ਼ਨੇ ਦੀ ਲਾਉਣੀ ਆ ਰੋਟੀ, ਤੇ ਰੋਟੀ ਲਾ ਕੇ ਜਸ਼ਨੇ ਨੂੰ ਸਕੂਲ ਤੋਰ ਕੇ ਫਿਰ ਆਪਾਂ ਲਵਾਂਗੇ ਝਾੜੂ ਚੱਕਾਂਗੇ। ਤੇ ਰੇਤਾ ਮੱਲੋ ਮੱਲੀ ਆ ਜਾਂਦੀ, ਦੇਖੋ ਕੀ ਹਾਲ ਹੈ ਸਕੂਟਰੀ ਦਾ। ਸਕੂਟਰੀ ਦਾ ਟਾਇਰ ਲਿਬੜੇ ਸੀਗੇ ਜਦੋਂ ਕੱਲ੍ਹ ਦੁੱਧ ਪਾ ਕੇ ਆਇਆ, ਕਿਉਂ ਉਹਦੀ ਮੀਂਹ ਆਇਆ ਸੀ, ਇੱਥੇ ਪਾਣੀ ਖੜਾ ਸੀ ਚੌਂਤਰੇ ਤੇ, ਤੇ ਜਿਹੜਾ ਟਾਇਰਾਂ ਦੇ ਨਾਲ ਮਿੱਟੀ ਲੱਗੀ ਸੀ ਸਾਰੀ ਲਹਿ ਗਈ ਇੱਥੇ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਚਲੋ ਜੀ, ਬਲੈਂਡ ਪਾ ਲਈ ਪੁੱਤ ਥੱਲੋਂ ਦੀ, ਬਲੈਂਡ ਪਾ ਲਈ ਥੱਲੋਂ ਦੀ, ਧਰੀ ਆ ਮੈਂ ਕੋਲੇ। ਚਲੋ ਜੀ, ਆਪਾਂ ਕੇਰਾਂ ਹੁਣ ਇਹ ਤੋਂ ਬਾਅਦ ਲਾਵਾਂਗੇ ਉਹ ਵੀਡੀਓ। ਸਾਰੇ ਜਣੇ ਕਰੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ, ਤੇ ਫਿਰ ਆਪਾਂ ਤੁਹਾਡੇ ਨਾਲ ਕੰਮ ਧੰਦੇ ਸ਼ੇਅਰ ਕਰਦੇ ਹਾਂ।
ਗੁਰ ਪ੍ਰਸਾਦ ਕਿਨੈ ਬਿਧ ਲੈ ਜਾਤੀ। ਸੁਨਹੁ ਬਿਨ ਗੁਰੂ ਦੇ ਸ਼ਬਦ ਨੂੰ ਸਮਝ ਕੇ ਕਮਾਉਣ ਵਾਸਤੇ ਅੰਮ੍ਰਿਤ ਦੀ ਦਾਤ ਮੈਨੂੰ ਮਿਲੇ, ਜਿੱਥੇ ਸਾਹਮਣੇ ਹੈ ਸਮੇਂ ਦੇ ਹਾਲਾਤ, ਹੜ੍ਹਾਂ ਦੀ ਐਸੀ ਭਰਮਾਰ, ਉਹ ਇਲਾਕਿਆਂ ਜ਼ਿਲ੍ਹਿਆਂ ਦੇ ਵਿੱਚ ਕੀਮਤੀ ਸਮਾਨ ਵੀ ਗਿਆ। ਪਰ ਜਿਹੜੇ ਸੱਚ ਜਾਣੇ ਉਹ ਸੱਚਮੁੱਚ ਸੇਵਕ ਨੇ ਨਾ, ਜਿਨ੍ਹਾਂ ਦੇ ਅੰਦਰ ਭਾਵਨਾ ਹੈ, ਤੇ ਉਹ ਅੱਜ ਵੀ ਭਾਵੇਂ ਉਹਨਾਂ ਦਾ ਸਭ ਕੁਝ ਰੁੜ ਗਿਆ, ਪਰ ਅੱਜ ਵੀ ਉਹਨਾਂ ਨੂੰ ਜਾ ਕੇ ਧਰਵਾਸ ਦੇ ਰਹੇ ਹੈ ਵੀ ਆਪਾਂ ਸਾਰੇ ਰਲ ਮਿਲ ਕਰਕੇ ਦੁਬਾਰੇ ਉਦਾਂ ਹੀ ਇਹਨੂੰ ਤੁਹਾਡੇ ਨਾਲ ਅਸੀਂ ਹਾਜ਼ਰ ਹਾਂ, ਤੁਹਾਡੇ ਘਰ ਵੀ ਬਣਾਵਾਂਗੇ ਤੇ ਜੋ ਨੁਕਸਾਨ ਹੋਇਆ ਉਹਨੂੰ ਵੀ ਰਲ ਮਿਲ ਕਰਕੇ ਆਪਾਂ ਪੂਰਾ ਕਰਾਂਗੇ। ਸੇਵਕ ਕੌਣ ਹੈ ਜੀ?
ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਪੋਚੇ ਲਾਉਣ। ਤੇ ਬਸ ਜੀ, ਊਂ ਤਾਂ ਮੈਨੂੰ ਆਖ ਦਿੰਦੇ ਜਸ਼ਨ ਦੇ ਡੈਡੀ, ਆਖ ਦਿੰਦੇ ਰੋਜ਼ ਪੋਚੇ ਲਾਉਣ ਨੂੰ ਕੀ ਆ, ਪਰ ਜਿੰਨਾ ਚਿਰ ਪੋਚੇ ਜੇ ਨਾ ਲੱਗ ਗਏ ਨਾ, ਸਫਾਈ ਜੀ ਨਹੀਂ ਆਉਂਦੀ। ਤੇ ਆਹ ਚੌਂਤਰੇ 'ਤੇ ਜਦੋਂ ਮੈਂ ਪੋਚਾ ਲਾਉਣ ਲੱਗ ਜਾਂਦੀ, ਉਦੋਂ ਹੀ ਲੱਗ ਜਾਂਦੇ ਆ। ਮੀਂਹ ਤਾਂ ਆ ਹੀ ਜਾਣਾ, ਕਿਉਂ ਪੋਚਾ ਲਾਉਣੀ ਐ, ਐਵੇਂ ਉਹ ਹੁੰਦੀ ਹੈ। ਪਰ ਫੇਰ ਵੀ ਆਪ ਨੂੰ ਐਂ ਹੁੰਦਾ ਮੈਥੋਂ ਜੀ, ਪਤਾ ਕੀ ਹੈ, ਜੇ ਆਹ ਚੌਂਤਰੇ 'ਤੇ ਪੋਚਾ ਨਾ ਲੱਗਿਆ ਹੋਵੇ ਰੋਟੀ ਨਹੀਂ ਬਣਦੀ ਮੈਥੋਂ ਵੀ। ਐਂ ਲੱਗਦਾ ਵੀ ਵਧੀਆ ਸਾਫ਼ ਜਿਹਾ ਥਾਂ ਹੋਵੇ, ਰੋਟੀ ਬਣਾਉਣੀ ਮੈਨੂੰ ਵਧੀਆ ਲੱਗਦੀ ਹੈ ਫਿਰ। ਅਤੇ ਜੇ ਐਂ ਥੋੜ੍ਹਾ ਜਿਹਾ ਵੀ ਰੇਤਾ ਰੂਤਾ ਜਿਹਾ ਜਾਂ ਹੋਵੇ, ਜਿਵੇਂ ਪੋਚਾ ਲਾ ਦਈਏ ਆਪਾਂ, ਵਧੀਆ ਸਾਰਾ ਰੇਤਾ ਚੁੱਕਿਆ ਜਾਂਦਾ ਹੈ ਨਾ, ਸਮਾਰ ਕੇ ਪੋਚੇ ਦੇ ਨਾਲ ਵਧੀਆ ਸਾਫ਼ ਹੋ ਜਾਂਦਾ ਅਤੇ ਫਿਰ ਰੋਟੀ ਰੂਟੀ ਬਣਾਉਣੀ ਵੀ ਵਧੀਆ ਲੱਗਦੀ ਹੈਗੀ ਸਾਫ਼ ਜਿਹੇ ਥਾਂ 'ਚ ਹੈ ਨਾ। ਅਤੇ ਤਾਂ ਕਰਕੇ ਜੀ ਮੀਂਹ ਕਣੀ ਇੰਨਾ ਭਲਾ ਦੀ ਰੋਜ਼ ਆਉਂਦਾ ਸੀ, ਦਸ ਦਿਨ, ਦਸ ਬਾਰਾਂ ਦਿਨ ਹੋ ਗਏ ਲਗਾਤਾਰ, ਪਰ ਮੈਂ ਇੱਥੇ ਪੋਚਾ ਡੇਲੀ ਲਾਉਣਾ। ਪਰ ਜੇ ਮੈਂ, ਤੁਸੀਂ ਆਪ ਹਿਸਾਬ ਲਾਓ, ਜੇ ਮੈਂ ਇੱਥੇ ਨਾ ਪੋਚਾ ਲਾਉਂਦੀ, ਆਖ ਦਿੰਦੀ ਵੀ ਰੋਜ਼ ਹੀ ਆ ਜਾਂਦਾ, ਪਰ ਨਹੀਂ ਤਾਂ ਆਹ ਚੌਂਤਰੇ 'ਤੇ ਵੀ ਬਹੁਤ ਹੀ ਜ਼ਿਆਦਾ ਹਰੇਵਾਈ ਜੰਮ ਜਾਣੀ ਸੀਗੀ। ਅਤੇ ਪਰ ਮੈਂ ਕਿਹਾ ਭਲਾ ਦੀ ਖੁਸ਼ੀ ਹੋ ਜੇ, ਪੋਚਾ ਤਾਂ ਮੈਂ ਲਾਉਣਾ ਹੀ ਲਾਉਣਾ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੰਨੇ ਜ਼ਿਆਦਾ ਸਪੋਰਟ ਕਰਦੇ ਆ ਹੈ ਨਾ। ਤਾਂ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ ਹੈ ਨਾ। ਜਿੰਨਾ ਤੁਹਾਡਾ ਧੰਨਵਾਦ ਕਰਾਂ ਉਨਾ ਹੀ ਥੋੜ੍ਹਾ, ਕਿਉਂਕਿ ਤੁਸੀਂ ਸਾਰੇ ਭੈਣ ਭਰਾਵਾਂ ਦੇ ਆਪਾਂ ਆਸਰੇ ਹੈ ਨਾ ਇੱਥੋਂ ਤੱਕ ਆਏ ਆ। ਨਹੀਂ ਆਪਾਂ ਇਕੱਲੇ ਤਾਂ ਕੁਛ ਵੀ ਨਹੀਂ ਕਰ ਸਕਦੇ ਸੀਗੇ। ਆਪ ਮੇਰਾ ਕੰਮ ਹੁੰਦਾ ਜੀ ਵੀਡੀਓ ਬਣਾਉਣਾ ਹੈ ਨਾ, ਅਤੇ ਤੁਹਾਡੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜਿਹੜੇ ਪਸੰਦ ਕਰਦੇ ਆ ਵੀਡੀਓ ਨੂੰ ਹੈ ਨਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈਗੀ। ਬਾਕੀ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਆਪਣੀ ਵੀਡੀਓ ਦੇ ਵਿੱਚ ਕੋਈ ਵੀ ਵੀ ਕੁਛ ਆਪਾਂ ਗਲਤ ਨਾ ਬੋਲਿਆ ਜਾਵੇ, ਨਾ ਗਲਤ ਦਿਖਾਈਏ ਹੈ ਨਾ, ਅਤੇ ਵੀ ਜਿਹੜਾ ਭੈਣ ਭਰਾਵਾਂ ਨੂੰ ਐਂ ਲੱਗੇ ਵੀ ਦੇਖ ਕੇ ਹੈ ਨਾ ਵੀ ਦੇਖੀ ਕੀ ਕਰ ਰਹੇ ਆ ਹੈ ਨਾ।
ਤਾਂ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਵੀ ਆਪਾਂ ਸਾਫ ਸੁਥਰਾ ਜਿਹੜਾ ਬਲੌਗ ਹੁੰਦਾ ਬਲੌਗਿੰਗ ਹੈ ਨਾ, ਮੈਂ ਉਹੀ ਕਰਾਂ ਜਿਹੜੀ ਮੈਂ ਪਿਛਲੇ ਦੋ ਸਾਲ ਤੋਂ ਕਰ ਰਹੀ ਹਾਂ, ਹੈ ਨਾ। ਮੇਰੀ ਅੱਗੇ ਵੀ ਕੋਸ਼ਿਸ਼ ਇਹੀ ਰਹੂਗੀ ਕਿ ਵਧੀਆ ਬਲੌਗਿੰਗ ਕਰਾਂ, ਵੀ ਜੋ ਵੀ ਚਲੋ ਸਾਰਾ ਕੁਛ ਤਾਂ ਆਪਾਂ ਹੈ ਨਾ YouTube 'ਤੇ ਦਿਖਾ ਵੀ ਨਹੀਂ ਸਕਦੇ, ਅਤੇ ਕਿਉਂਕਿ ਲੜਾਈ ਕਲੇਸ਼ ਤਾਂ ਹਰੇਕ ਦੇ ਘਰੇ ਹੁੰਦਾ, ਕਿਹਦੇ ਨਹੀਂ ਹੁੰਦਾ। ਅਤੇ ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਅੱਗੇ ਹੋਰ ਵੀ ਜ਼ਿਆਦਾ ਵਧੀਆ ਬਲੌਗ ਤੁਹਾਡੇ ਸਾਰੇ ਭੈਣ ਭਰਾਵਾਂ ਵਾਸਤੇ ਲੈ ਕੇ ਆ ਸਕੀਏ। ਅਤੇ ਲਓ ਜੀ, ਬਸ ਪੋਚੇ ਵਾਲਾ ਕੰਮ ਆਪਾਂ ਨਿਬੇੜਤਾ ਸੀਗਾ। ਅਤੇ ਹਰੇ ਬਾਈ ਤਾਂ ਸੱਚੀ ਰੱਬ ਨੇ ਬਹੁਤ ਚੜ੍ਹਾ ਰੱਖੀ ਹੈ। ਦੂਸਰੇ ਚੌਂਤਰੇ ਦਾ ਮੈਨੂੰ ਫਿਕਰ ਹੋਇਆ ਪਿਆ। ਬਸ ਥੋੜ੍ਹਾ ਮੈਨੂੰ ਆਏਂ ਆ ਵੀ ਮੀਂਹ ਹਟ ਜੇ ਚੰਗੀ ਤਰ੍ਹਾਂ, ਦਿਨ ਸਾਫ਼ ਲੱਗਣ ਲੱਗ ਜਾਣ, ਹੈ ਨਾ, ਅਤੇ ਫਿਰ ਆਪਾਂ ਚੌਂਤਰਾ ਤਾਂ ਪਰ ਮਿਹਨਤ ਲੱਗੂਗੀ ਜ਼ਰੂਰ, ਪਰ ਚੌਂਤਰਾ ਤਾਂ ਆਪਾਂ ਬਹੁਤ ਸੋਹਣਾ ਬਣਾ ਦਾਂਗੇ, ਇਹ ਗੱਲ 'ਚ ਤਾਂ ਕੋਈ ਸ਼ੱਕ ਨਹੀਂ ਗਾ। ਅਤੇ ਕੇਰਾਂ ਦੇਖ ਕੇ ਐਂ ਜੇ ਲੱਗਦਾ ਵੀ ਕੀ ਹਾਲ ਹੋ ਗਿਆ, ਬੁਰਾ ਹਾਲ ਹੋ ਗਿਆ, ਹੈ ਨਾ, ਪਰ ਅਲਕਤ ਜਿਹੀ ਤਾਂ ਆਉਂਦੀ ਹੈ। ਪਰ ਪਰ ਐਂ ਆ ਵੀ ਪਾਣੀ ਪੂਣੀ ਮੰਗਾ ਲਾਂਗੇ ਜਸ਼ਨ ਦੇ ਡੈਡੀ ਤੋਂ ਆਪਾਂ ਆਪਣੇ ਖੇਤ ਵਾਲੀ ਮੋਟਰ ਤੋਂ, ਅਤੇ ਫਿਰ ਧੋਵਾ ਉਹ ਕਰਾਂਗੇ ਚੌਂਤਰੇ ਨੂੰ, ਅਤੇ ਫਿਰ ਬਹੁਤ ਜ਼ਿਆਦਾ ਵਧੀਆ ਬਣ ਜੂਗਾ। ਇੱਥੇ ਜਸ਼ਨ ਦੇ ਡੈਡੀ ਪਤਾ ਨਹੀਂ ਮੈਨੂੰ ਕੀ ਕਹਿ ਰਹੇ ਸੀ, ਹਾਂ ਥੈਲੀਆਂ ਕਹਿ ਰਹੇ ਸੀ, ਰੇਹ ਜਿਹੇ ਵਾਲੀਆਂ ਥੈਲੀਆਂ ਸੀ ਕਾਫੀ, ਉਹ ਧੋਤੀਆਂ ਸੀਗੀਆਂ, ਮੈਂ ਕਿਹਾ ਬੈੱਡ 'ਚ ਹੀ ਸਾਂਭ। ਲਓ ਜੀ, ਪੋਚਾ ਪੁਚਾ ਵਾਲਾ ਕੰਮ ਨਿਬੇੜਤਾ ਆਪਾਂ, ਤੇ ਪਸ਼ੂਆਂ ਥੱਲੇ ਦੇਖੋ ਹਾਲ। ਕੱਲ੍ਹ ਵਧੀਆ ਸੁੱਕ ਗਿਆ ਸੀਗਾ, ਹਜੇ ਬੰਨਣੇ ਨਹੀਂ, ਤੇ ਉਹੀ ਹਾਲ ਫੇਰ ਹੋ ਗਿਆ। ਦੇਖੋ ਕਿੱਧਰ ਬੈਠੀ ਹੈ ਬੱਚੀ ਬੜੀ ਅੰਦਰ। ਸੁੱਕਾ ਥਾਂ ਪਸ਼ੂ ਭਾਲਦੇ ਆ ਵਿਚਾਰੇ, ਔਖਾ ਹੋਇਆ ਪਿਆ। ਊਂ ਤਾਂ ਬਾਹਰ ਤਾਂ ਠੀਕ ਹੈ, ਅੱਧ ਵਿਚਾਲਾ ਜਿਹਾ, ਜ਼ਿਆਦਾ ਗਿੱਲਾ ਹੈ ਨਹੀਂ। ਤੇ ਹੁਣ ਫੇਰ ਮੌਸਮ ਬਣਿਆ ਆਉਂਦਾ ਪੂਰਾ, ਤੇ ਆਪਾਂ ਆਟਾ ਗੁੰਨਿਆ, ਬਸ ਰੋਟੀ ਲੱਗਦੀ ਆ ਜਮਾਂ, ਸਮਾਨ ਸਮੂਨ ਸਾਰਾ ਰੈਡੀ ਕਰੇ। ਤੇ ਹਜੇ ਝੋਨਿਆਂ 'ਚ ਪਾਣੀ ਖੜਾ, ਉੱਤੋਂ ਹੋਰ ਆ ਜਾਂਦਾ। ਰੱਬ ਨੇ ਬਹੁਤ ਜ਼ਿਆਦਾ ਉਹ ਕਰ ਰੱਖਿਆ ਜੀ, ਧੁੱਪ ਕੱਢੇ ਤਾਂ ਤੁਹਾਨੂੰ ਪਤਾ ਝੋਨਾ ਜਿਹੜਾ, ਧੁੱਪ ਵੀ ਜ਼ਰੂਰੀ ਹੈ ਨਾ ਝੋਨੇ ਵਾਸਤੇ, ਅਤੇ ਸਾਰੇ ਕੰਮ ਹੀ ਜ਼ਰੂਰੀ। ਹੁਣ ਫੇਰ ਪੂਰਾ, ਹੁਣ ਮੇਰੀ ਭਰਜਾਈ ਦਾ ਫੋਨ ਆਇਆ ਸੀ ਅਮਨ ਦਾ, ਕਹਿੰਦੀ ਹੈ ਕਿ ਆਪਣੇ ਪੂਰਾ ਮੀਂਹ ਆਈ ਆਈ ਜਾਂਦਾ, ਕਾਲਿਆਂ ਵਾਲੀ ਪੂਰਾ ਮੀਂਹ ਲੈ ਪਿਆ ਜ਼ੋਰ ਦਾ, ਅਤੇ ਆਪਣੇ ਤਾਂ ਆਪ ਪੂਰਾ ਬਣਿਆ ਖੜਾ ਇੱਧਰ। ਐਂ ਲੱਗਦਾ ਹੁਣ ਵੀ ਆਇਆ, ਹੁਣ ਵੀ ਆਇਆ। ਬਸ ਮੈਂ ਰੋਟੀ ਲੱਗਦੀ ਹਾਂ, ਅਤੇ ਉਹ ਹਰੇ ਬਾਈ ਵਧੀਆ ਮਾਰਨ ਲੱਗ ਗਈ ਖੈਰ ਜੀਆਂ। ਲਓ ਜੀ, ਚੱਲ ਚੱਲ, ਜਸ਼ਨ ਦੇ ਡੈਡੀ ਲੱਗ ਗਏ ਪਸ਼ੂ ਬੰਨਣ ਬਾਹਰ। ਚੱਲ, ਕੱਲ੍ਹ ਇਹ ਖੁੱਲ ਗਈ ਸੀਗੀ। ਹੂੰ ਖੁੱਲੀ ਤਾਂ ਖੈਰ ਨੀਰੇ ਦੇ ਟਾਈਮ ਤੇ ਸੀਗੀ, ਪਰ ਖੁੱਲ ਗਈ ਸੀ। ਚਲੋ ਜੀ, ਇਹੋ ਜਿਹਾ ਥਾਂ ਪਸ਼ੂਆਂ ਥੱਲੇ, ਉਹ ਪਰਲੇ ਪਾਸੇ ਬਹਿ ਜਾਣਗੀਆਂ, ਸੁੱਕੇ ਥਾਂ ਹੋ ਗਏ। ਇੱਧਰ ਦੋ ਹੈ ਤਾਂ ਹਾਂ, ਦੋ ਥੱਲੇ ਝੋਟੀਆਂ ਥੱਲੇ, ਤੇ ਇਹਨਾਂ ਥੱਲੇ ਗਾਈਆਂ ਥੱਲੇ ਸੁੱਕਾ ਵਧੀਆ। ਚਲੋ ਜੀ, ਆਪਾਂ ਵੀ ਰੋਟੀ ਰੂਟੀ ਲੱਗਦੇ ਆ, ਤੇ ਹਵਾ ਤਾਂ ਬਹੁਤ ਸੋਹਣੀ ਚੱਲੀ ਜਾਂਦੀ ਹੈ। ਤੇ ਦੇਖੋ ਹਵਾ ਤਾਂ ਸੋਹਣੀ ਲੱਗਦੀ ਆ ਜੀ, ਪਰ ਐਂ ਮੀਂਹ ਨਹੀਂ ਚੰਗਾ ਲੱਗਦਾ ਹਨਾ, ਇੰਨਾ ਜ਼ਿਆਦਾ ਮੀਂਹ ਤਾਂ ਮਾੜਾ ਹੀ ਹੈ। ਚਲੋ ਜੀ, ਮੰਮੀ ਲਾਈ ਜਾਂਦੇ ਬੋਕਰ, ਕਿਉਂਕਿ ਕੇਰਾਂ ਹੀ ਲੱਗਦੀ ਹੈ ਬਸ, ਬਾਕੀ ਪਸ਼ੂਆਂ ਥੱਲੇ ਤਾਂ ਲੱਗਦੀ ਵੀ ਨਹੀਂ। ਹੁਣ ਗਾਰਾ ਬਣਿਆ ਪਿਆ ਪਸ਼ੂਆਂ ਥੱਲੇ ਤਾਂ ਬਸ ਜਿਵੇਂ ਪਿਆ ਐਵੇਂ ਹੀ ਪਿਆ ਰਹੂਗਾ। ਹਵਾ ਨਾਲ ਜੇ ਸੁੱਕ ਜੂਗਾ ਤਾਂ ਠੀਕ ਹੈ, ਜੇ ਹੋਰ ਆ ਗਿਆ। ਕੱਲ੍ਹ ਵਧੀਆ ਸੁੱਕ ਗਿਆ ਸੀ, ਐਂ ਸੀਗਾ ਵੀ ਹੁਣ ਨਹੀਂ ਆਉਂਦਾ ਮੀਂਹ, ਸਾਫ਼ ਹੈ ਮੌਸਮ, ਪਰ ਨਾ ਚੱਲ ਅੜ ਜਾਂਦੀ ਹੈ। ਤੇ ਪਰ ਮੌਸਮ ਫੇਰ ਫੇਰ ਉਹ ਵੀ ਹੋ ਜਾਂਦਾ। ਆਪਣੇ ਵੀ ਉਹ ਕਹਿਤਾ ਹਨਾ ਵੀ ਅੱਜ ਮੀਟਿੰਗ ਹੋਊਗੀ ਗੁਰਦੁਆਰੇ ਹਨਾ। ਆਪਣੇ ਆਪਣੀ ਗੱਲ ਸੱਚੀ ਹੋ ਗਈ, ਤੇਲ ਤੂਲ ਵਾਸਤੇ ਉਹ ਕਰਨਗੇ ਪਾ ਭਾਸ਼ ਇਕੱਠੀ, ਕਿਉਂਕਿ ਰਾਸ਼ਨ ਪਾਣੀ ਬਹੁਤ ਹੋ ਗਿਆ। ਤੇ ਆਪਣੇ ਵੀ ਜੀ ਬਸ ਤੇਲ ਵਾਸਤੇ ਪੈਸੇ ਇਕੱਠੇ ਕਰਨਗੇ। ਦੇਖੋ ਇੱਕ ਘਰ ਦੇ ਮਗਰ ਮੀਟਿੰਗ ਹੋਊਗੀ ਅੱਜ ਗੁਰਦੁਆਰਾ ਸਾਹਿਬ 'ਚ ਵੀ ਕਿੰਨੀ ਕਿੰਨੇ ਪੈਸੇ ਪਾਉਣਗੇ। ਕਾਲਿਆਂ ਵਾਲੀ ਹਜ਼ਾਰ ਹਜ਼ਾਰ ਪਾਇਆ। ਕਾਲਿਆਂ ਵਾਲੀ ਨੂੰ ਆਪਣਾ ਪਿੰਡ ਵੱਡਾ ਕਿ ਛੋਟਾ?
ਵੱਡਾ ਉਹ ਛੋਟਾ ਹੋਊ।
ਆਪਣਾ। ਹਾਂ, ਤੇ ਕਾਲਿਆਂ ਵਾਲੀ ਜੀ ਭਾਪੇ ਹੋਰੇ ਵੀ ਅੱਜ ਇਕੱਠੀ ਕਰੀ ਜਾਂਦੇ ਆ, ਹਜ਼ਾਰ ਹਜ਼ਾਰ ਰੁਪਈਆ ਪਾਇਆ ਘਰ ਮਗਰ। ਆਪਣੇ ਵੀ ਅੱਜ ਮੀਟਿੰਗ ਆ, ਦੇਖੋ ਕਿੰਨੇ ਕਿੰਨੇ ਪੈਸੇ ਪਾਉਣਗੇ। ਤੇ ਚਲੋ ਆਦੇ ਹੁੰਦੇ ਸੇਵਾ ਜ਼ਰੂਰੀ ਹੁੰਦੀ ਹੈ ਹਨਾ, ਸੇਵਾ ਦੇ ਵਿੱਚ ਜਿੰਨੇ ਵੀ ਪੈਸੇ ਲੱਗ ਜਾਣ ਆਦੇ ਹੁੰਦੇ ਆ ਹਨਾ, ਵਧੀਆ ਗੱਲ ਹੈ।
ਹਜ਼ਾਰ ਹਜ਼ਾਰ ਨਾਲ ਤੇਰੇ ਇਕੱਠੇ ਹੋ ਜਾਂਦੇ।
ਹਾਂ, ਹਜ਼ਾਰ ਹਜ਼ਾਰ ਨਾਲ ਤਾਂ ਬਹੁਤ ਇਕੱਠੇ ਹੋ ਜਾਣਗੇ। ਕਾਲਿਆਂ ਵਾਲੀ ਹਜ਼ਾਰ ਹਜ਼ਾਰ ਰੁਪਈਆ ਪਾਇਆ ਘਰ ਮਗਰ। ਚਲੋ ਜੀ ਆਪਾਂ ਰੋਟੀ ਪਕਾ ਲਈਏ। ਮੌਸਮ ਹੈ ਜਿਹੜਾ ਬਦਲ ਗਿਆ ਤੇ ਖੈਰ ਹਵਾ ਸੋਹਣੀ ਹੈ। ਰੱਬ ਨੇ ਕੱਲ੍ਹ ਧੁੱਪ ਦਿਖਾਈ ਹੈ ਚੰਗੀ ਤਰ੍ਹਾਂ, ਜਾਂ ਪਰਸੋਂ ਅੱਧੇ ਕੁ ਦਿਨ ਧੁੱਪ ਕੱਢ ਲਈ ਸੀਗੀ ਤੇ ਵਧੀਆ ਸੁੱਕ ਗਿਆ ਸੀ ਪਸ਼ੂਆਂ ਥੱਲੇ। ਹੁਣ ਫੇਰ ਉਹੀ ਹਾਲ ਹੋ ਗਿਆ, ਪਸ਼ੂਆਂ ਥੱਲੇ ਕਾਲਾ ਗਾਰਾ ਬਣ ਗਿਆ। ਇਹ ਜਿੰਨਾ ਚਿਰ ਪੂਰੀ ਧੁੱਪ ਨਹੀਂ ਲੱਗਦੀ ਉਹਨਾਂ ਚਿਰ ਨਹੀਂ ਲੋਟ ਆਉਂਦਾ ਹਨਾ।
ਹੋਰ
ਰੋਜ਼ ਹੀ ਆ ਜਾਂਦਾ। ਕੱਲ ਆਏ ਸੀਗਾ ਵੀ ਹੁਣ ਟਲ ਗਿਆ, ਨਹੀਂ। ਲਓ ਜੀ ਆਪਾਂ ਲਾ ਕੇ ਰੋਟੀਆਂ, ਬਸ ਆਪਣੇ ਕੋਲ ਥੋੜੀਆਂ ਹੀ ਰਹਿ ਗਈਆਂ ਤੇ ਕੋਈ ਕੋਈ ਕਣੀ ਜਿਹੀ ਡਿੱਗਦੀ ਹੈ। ਸੱਚੀ ਜੀ ਰੱਬ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਹੁਣ। ਸੋ ਰਸੋਈ 'ਚ ਮੈਂ ਤਾਂ ਬਾਹਰ ਕੱਢ ਲੈਂਦੀ ਹੁੰਦੀ ਹਾਂ ਜੀ, ਸਾਹ ਬੰਦ ਬਹੁਤ ਜ਼ਿਆਦਾ ਹੁੰਦਾ। ਰਾਤ ਨੂੰ ਅੰਦਰ ਧਰ ਦਿੰਦੀ ਹੁੰਦੀ ਹਾਂ ਤੇ ਤੜਕੇ ਜਸ਼ਨੇ ਦੀ ਰੋਟੀ ਪਕਾਈ ਜਦੋਂ ਉਦੋਂ ਗੈਸ ਚੁੱਲ੍ਹਾ ਬਾਹਰ ਕੱਢਿਆ ਸੀਗਾ। ਆ ਹੁਣ ਬਸ ਰੋਟੀ ਪਕਾ ਕੇ ਫੇਰ ਅੰਦਰ ਕਰ ਦੂੰ। ਅੰਦਰ ਬਾਹਰ ਕਰਨਾ ਬਹੁਤ ਔਖਾ ਜੀ। ਆਪਣੇ ਤਾਂ ਸਿਲੰਡਰ ਵੀ ਭਰਾਉਣ ਵਾਲਾ ਹੌਲਾ ਹੀ ਹੋ ਗਿਆ ਹੈ।
ਲਿਆਵਾਂ ਭਰਾ ਕੇ।
ਹੋਰ
ਹਜੇ ਤਾਂ ਬੁੱਕ ਹੀ ਨਹੀਂ ਹੁੰਦਾ।
ਹੈ
ਹਜੇ ਤਾਂ ਬੁੱਕ ਹੀ ਨਹੀਂ ਹੋਣਾ।
ਕਿਵੇਂ?
ਹਜੇ ਦਿਨ ਤਾਂ ਥੋੜ੍ਹੇ ਹੋਏ।
ਮਹੀਨਾ ਹੋ ਗਿਆ ਹੁਣ ਤਾਂ ਜੀ। ਆਪਣੇ ਸਿਲੰਡਰ ਦਾ ਖਰਚਾ ਬਹੁਤ ਜ਼ਿਆਦਾ ਹੋ ਗਿਆ, ਸੱਚੀ ਬਾਹਲਾ ਹੀ ਜ਼ਿਆਦਾ ਔਖਾ ਹੋ ਗਿਆ। ਅੱਗੇ ਵਧੀਆ ਚੁੱਲ੍ਹੇ ਤੇ ਕੰਮ ਕਰ ਲੈਂਦੇ ਸੀ ਸਾਰਾ, ਤਿੰਨ ਮਹੀਨੇ ਸਿਲੰਡਰ ਕੱਢ ਜਾਂਦਾ ਸੀਗਾ।
ਅੱਜ ਲੱਕੜਾਂ ਪਾੜਾਂਗੇ।
ਹੋਰ ਵਧੀਆ, ਮੈਂ ਤਾਂ ਚੁੱਲ੍ਹੇ ਤੇ ਬਾਹਲੀ ਆਰਾਮਦਾਰੀ ਆ, ਕੰਮ ਕਰਨਾ ਬਾਹਲਾ ਸੌਖਾ ਲੱਗਦਾ ਚੁੱਲ੍ਹੇ ਤੇ। ਨਾਲੇ ਕੱਪੜਾਂ ਦੀ ਇਹ ਤੇ ਕੰਮ ਕਰਦੇ ਤਾਂ ਹੈਗੇ ਆ, ਪਰ ਮਨ ਚ ਨਾ ਐ ਹੋਰ ਹੀ ਰਹਿੰਦਾ ਝੋਰਾ ਜਾ ਵੀ ਹਾਏ ਸਿਲੰਡਰ ਮੁੱਕ ਜੂਗਾ, ਹਾਏ ਸਿਲੰਡਰ, ਚਾਹ ਕਰਨੀ ਆ ਤੜਕੇ ਵੀ ਕਿਤੇ ਸਿਲੰਡਰ ਹੀ ਨਾ ਮੁੱਕ ਜੇ। ਲਓ ਜੀ, ਆਪਾਂ ਧਰ ਲਈ ਚਾਹ। ਤੇ ਅੱਜ ਆਪਣੇ ਜੋ ਸਵੇਰੇ ਫੋਨ ਆਇਆ ਸੀਗਾ ਡੈਡੀ ਕੋਲੇ, ਤੇ ਆਇਆ ਆਪਣੀ ਬੀਬੀ ਆਈ ਹੈ, ਯਾਨੀ ਕਿ ਦਾਦੀ ਸੱਸ, ਤੇ ਸਾਡਾ ਦੋਹਤਾ ਭੂਆ ਜੀ ਦਾ ਮੁੰਡਾ। ਤੇ ਪਰ ਡੈਡੀ ਨੇ ਲਿਆਂਦਾ ਆਹ ਵਾਲਾ ਜੂਸ, ਓਰੀਜਨਲ ਫਰੂਟ ਕਿਹੜਾ ਮਿਕਸ ਫਰੂਟ, ਤੇ ਕਈ ਫਰੂਟਾਂ ਦਾ ਮਿਕਸਰ ਹੈ ਇਹ। ਡੈਡੀ ਲੈ ਕੇ ਆਏ ਆ, ਡੈਡੀ ਲੈ ਕੇ ਆਇਆ ਆਪਦੇ ਭਾਣਜੇ ਵਾਸਤੇ। ਹੈ ਪ੍ਰੀਤ? ਪ੍ਰੀਤ ਵੀ ਆ ਗਈ ਆਪਣੀ ਨਾਲ। ਮੂੰਹ ਲਾਏ ਤੋਂ ਬਿਨਾਂ ਕੋਈ ਚੀਜ਼ ਨਹੀਂ ਖੁੱਲਦੀ, ਹਰੇਕ ਚੀਜ਼ ਤੇ ਖੋਲਣ ਵਾਸਤੇ ਉਹ ਕਰਨਾ ਪਿਆ। ਲੋ ਜੀ, ਚਾਹ ਵੀ ਬਣੀ ਜਾਂਦੀ ਹੈ। ਮੈਂ ਕਿਹਾ ਚਲੋ ਚਾਹ ਫੇਰ ਪਾ ਦਾਂਗੇ, ਪਹਿਲਾਂ ਆਪਾਂ ਜੂਸ ਪਿਲਾ ਆਉਂਦੇ। ਠੀਕ ਹੈ ਪ੍ਰੀਤ? ਬੋਲਦੀ ਨਹੀਂ।
ਹੂੰ, ਠੀਕ।
ਆਪਾਂ ਤਾਂ ਕਦੇ ਲਿਆਂਦਾ ਨਹੀਂ ਆ, ਪਹਿਲੀ ਵਾਰ ਹੀ ਲਿਆਂਦਾ, ਖੋਲਣਾ ਹੀ ਨਹੀਂ ਆਉਂਦਾ। ਖੁੱਲ ਗਿਆ। ਤੁਹਾਨੂੰ ਮਿਲਾਵਾਂਗੇ ਜੀ ਆਪਾਂ ਸਾਡੇ ਦੋਤੇ ਨਾਲ। ਤੁਹਾਨੂੰ ਇਹ ਆਹੀ ਗਲਾਸਾਂ 'ਚ ਪਾਵਾਂ ਕਿ ਹੋਰ ਦੂਜਿਆਂ 'ਚ ਪਾਵਾਂ? ਤੁਸੀਂ ਦੋਨਾਂ ਤੈਨੂੰ ਤੇ ਜਸ਼ਨ ਨੂੰ ਦੇ ਦਿੰਦੀ ਦੋਨਾਂ ਨੂੰ। ਹੈ ਦੂਜਿਆਂ 'ਚ ਪਾ ਦਾਂ? ਉੱਥੇ ਬਹਿ ਕੇ ਪੀਓਗੇ ਫਿਰ ਤਾਂ ਆਹੀ ਜਿਹੀ ਲਿਆ ਦਿੰਦੀ ਗਲਾਸ। ਇੱਥੇ ਪੀਏਂਗੀ ਫਿਰ ਜਸ਼ਨ ਵਾਸਤੇ ਲਿਆਵਾਂ ਮੈਂ ਦੂਸਰਾ ਗਲਾਸ, ਉੱਥੋਂ ਕੱਢ ਲਿਆ ਗਿਆ ਅੰਦਰੋਂ। ਤੇ ਮੀਂਹ ਹੁਣੇ ਫੇਰ ਆ ਕੇ ਹੁਣੀ ਹਟਿਆ ਜੀ, ਤੇ ਹਜੇ ਵੀ ਤਾਂ ਬਣਿਆ ਖੜਾ ਪੂਰਾ ਬੱਦਲ, ਤੇ ਬੁਰਾ ਹਾਲ ਕਰ ਰੱਖਿਆ ਸੱਚੀ ਮੀਂਹ ਨੇ ਤਾਂ। ਤੇ ਜਸ਼ਨ ਆਪਣਾ ਉੱਥੇ ਬੈਠਾ। ਤੂੰ ਦੱਸ ਪੁੱਤ, ਕਿਤੇ ਇੰਨਾ ਕੀ ਪੀਣਾ ਤਾਂ ਮੈਂ ਹੋਰ ਕੱਢ ਦੇਣੀ, ਦੋ ਕੱਢ ਲੈਣੀ। ਸਟੀਲ ਵਾਲੇ ਚ ਪੀ ਲੈਂਗੇ। ਬੋਲਣਾ ਨਹੀਂ, ਮੋਣ ਵਾਸਤੇ ਰੱਖਿਆ ਹੈ, ਬੋਲਣਾ ਨਹੀਂ।
ਹੂੰ, ਬੋਲਣਾ ਗੱਲ ਖਰਾਬ ਹੈ।
ਕੀ ਹੋ ਗਿਆ? ਨਾ ਖਾਂਦੀ ਕੱਲ ਥੋੜਾ ਸਮਾਨ ਖਾਧਾ, ਪੀਜ਼ੇ, ਸਮੋਸੇ, ਹੂੰ ਕੱਲੀ ਕੱਲੀ ਖਾ ਗਈ, ਮੈਨੂੰ ਦਿੱਤੇ ਥੋੜੇ।
ਹੂੰ। ਸਾਰਿਆਂ ਨੂੰ ਮਾਸੀ ਬਰਾਬਰ ਬਰਾਬਰ ਦਿੱਤੇ ਆ। ਬਸ ਇੱਕ ਪੀਜ਼ੇ ਦੀ ਸਲਾਈਸ ਮਿਲੀ ਬਚੀ ਸੀ ਤੇ ਤਿੰਨ ਪੇਸਟਰੀਆਂ ਬਚੀਆਂ ਸੀ।
ਚੌਲ ਬਣ ਗਏ। ਮਾਣ ਦਾ ਤਾਂ ਪੁੱਤ ਕਹਿੰਦੇ ਹੁੰਦੇ ਆ, ਘਸੁੰਨ ਬਹੁਤ ਹੁੰਦਾ ਬਹੁਤ।
ਤੇਰਾ ਵੀ ਮੈਂ ਤਾਂ ਦੂਜਾ ਹੀ ਲਿਆ ਗਲਾਸ। ਲੈ ਤੂੰ ਤਾਂ ਪੀ ਲਾ, ਮੈਂ ਫੜਾਇਆ। ਓਕੇ, ਆ ਲੈ। ਗੈਸ ਬੰਦ ਕਰ ਦਈਏ ਕਿ ਆਪਾਂ ਚਾਹ ਫੇਰ ਪਾਵਾਂਗੇ। ਵਿੱਚ ਕੀ ਪੈ ਗਿਆ ਕਾਲਾ ਜਿਹਾ, ਕੁਛ ਪਾਉਣੇ। ਕੱਪੜੇ ਜੀ ਦੋ ਤਿੰਨ ਵਾਰੀ ਪਾ ਤੇ ਤੇ ਲਾ ਲੈਂਦੇ ਆ, ਕਣੀਆਂ ਆ ਜਾਂਦੀਆਂ, ਫੇਰ ਫਟ ਜਾਂਦਾ, ਜਦੋਂ ਸੁੱਕਣੇ ਲਾ ਦਿੰਦੇ ਆ। ਬਹੁਤ ਬੁਰਾ ਹਾਲ ਹੋਇਆ। ਲਓ ਜੀ, ਮਿਲੋ ਸਾਡੇ ਦੋ ਤਿੰਨ ਜਸ਼ਨ।
ਅੱਜ ਤਾਂ ਫਿਰ ਰਹੇਗਾ ਕਿ ਜਾਏਗਾ?
ਨਹੀਂ ਨਹੀਂ, ਜਾਵਾਂਗੇ ਬਾਈ, ਘਰੇ ਹੈ ਨਹੀਂ ਕੋਈ ਯਾਰ। ਘਰੇ ਨਹੀਂ ਸਰਦਾ।
ਰਹਿ ਪੈਂਦਾ, ਇੱਕ ਰਾਤ ਲਾ ਜਾਂਦੇ।
ਨਹੀਂ ਨਹੀਂ, ਕੋਈ ਨਹੀਂ ਭਾਬੀ, ਫੇਰ ਮਾਰਨਾ ਗੇੜਾ ਵੇਖੀ ਹੈ। ਨਹੀਂ ਨਹੀਂ, ਢਾਲੀ ਦੀ ਭੀੜ ਤਾਂ ਹੋਰ ਢਾਲੀ ਦੀ।
ਬੰਦਾ ਰੱਖ ਲਾ। ਹੈਗੀ ਆ ਉੱਥੇ।
ਬੰਦਾ ਰੱਖ ਗਈ।
ਹੈਗੇ ਸੀਗੇ ਸਾਰੇ ਇਹ ਕਹਿੰਦੇ।
ਹੈਂ?
ਮਾਮਾ ਦਾ
ਲਓ ਜੀ, ਜਸ਼ਨ ਰੈਡੀ ਜਾਂਦੇ ਆ ਸਬਜ਼ੀ ਲੈਣ। ਲੈ ਆਓ, ਕਾਹਦੀ ਲੈ ਕੇ ਆਉਣੀ ਆ?
ਦਸ।
ਖਾ ਕੇ ਵਗ ਜਾਣਗੇ ਰੋਟੀ, ਹਨਾ। ਮਟਰ ਪਨੀਰ ਲਿਆ, ਮਟਰ ਪਨੀਰ ਤੇ ਨਾਲ ਲਸਣ ਤੇ ਟਮਾਟਰ, ਖੀਰੇ।
ਨਹੀਂ, ਪਨੀਰ ਕਿੰਨਾ ਲਿਆਉਣਾ? ਅੱਧਾ ਕਿਲੋ?
ਕਿੰਨੇ ਕੁ ਬਹੁਤ ਹੋਊਗਾ? ਲੈ ਆਓ ਅੱਧਾ ਕਿਲੋ। ਅੱਧਾ ਕਿਲੋ ਬਾਹਲਾ, ਪਤਾ ਨਹੀਂ ਬਾਹਲਾ ਹੋਊ ਅੱਧਾ ਕਿਲੋ ਤਾਂ।
ਪਾਈ ਆ।
ਅੱਸੀ ਕੁ ਰੁਪਈਆਂ ਦਾ ਲਿਆ।
ਸੌ ਦਾ ਤਿੰਨ ਸੌ ਗ੍ਰਾਮ ਆਊਗਾ, ਡੂਢ ਸੌ ਦਾ।
ਹੈਂ?
ਸੌ ਦਾ।
ਪੰਜਾਹ ਦਾ ਇੰਨਾ ਸਾਰਾ ਆ ਜਾਂਦਾ।
ਸੌ ਦਾ। ਤਿੰਨ ਤਿੰਨ ਸੌ ਗ੍ਰਾਮ।
ਸੌ ਦਾ ਲਿਆਓ। ਸੌ ਦਾ, ਸੌ ਦਾ ਲਿਆਓ, ਬਹੁਤ ਹੈ। ਮਟਰ ਲਿਆਇਓ ਤੇ ਹਾਂ, ਬਹੁਤ ਆ ਕਿਲੋ।
ਮਟਰ ਅੱਧਾ ਕਿਲੋ।
ਦੋ ਪੈਕਟ ਜੇ ਨਹੀਂ ਲਿਆਇਓ ਜਿਹੜੇ ਆਪਾਂ ਲਿਆਉਣੇ ਹੁੰਦੇ।
ਖੁੱਲੇ ਆ ਇਹਨਾਂ ਕੋਲ।
ਬਸ ਦੋ ਪੈਕਟ ਲਿਆਓ, ਪਤਾ ਨਹੀਂ ਢਾਈ ਸੌ ਗ੍ਰਾਮ ਦੇ ਹੁੰਦੇ, ਅੱਧਾ ਕਿਲੋ ਬਹੁਤ ਆ ਬਸ। ਲਓ ਜੀ, ਸਾਡੀ ਤਾਂ ਸਬਜ਼ੀ ਦੀ ਡਿਸਕਸ਼ਨ ਹੀ ਬੜੀ ਲੰਮੀ ਹੈ ਤੇ ਮੈਂ ਕਿਹਾ ਚਲੋ ਬਣਾ ਲਾਂਗੇ, ਹਨਾ। ਤੇ ਚਾਹ ਚੂ ਕੇ ਆਪਾਂ ਪਿਆਤੀ, ਪੀ ਲਈ ਤੇ ਕਿਣਮਣ ਕਿਣਮਣ ਕਹਾਣੀ ਹੋਈ ਜਾਂਦੀ ਹੈ।
ਕਿਹਨੇ ਲੈਣੀ ਆ? ਸਿਰ ਦੁਖਣ ਲੱਗ ਗਿਆ ਤਾਂ ਚੌਲ ਖਾ ਲਏ ਉਹਨੇ ਬਸ, ਚੌਲ ਉਹਨੂੰ ਖਾਣੇ ਨਹੀਂ ਮਿਲਦੇ। ਇਹਨਾਂ ਨੇ ਭੈਣ ਕਿਆਂ ਨੇ ਚੌਲ ਬਣਾਏ ਸੀ। ਤੂੰ ਤੈਨੂੰ ਵਧੀਆ ਹੋ ਗਏ ਖਾ ਕੇ, ਵਧੀਆ ਲੱਗਿਆ? ਟਿੱਡੀ ਭਰ ਗਈ। ਓਹੋ ਹੋ, ਅੱਜ ਤਾਂ ਮੁੰਡੇ ਨੇ ਫੋਨ ਹੀ ਨਹੀਂ ਦੇਖਿਆ, ਸਕੂਲੋਂ ਆ ਗਏ। ਸਿਰ ਦੁਖਦੇ ਵਾਲੀ ਗੋਲੀ ਉੱਥੇ ਦੇਖ ਤੇ ਜਿਹੜੀ ਆ
ਉਹ ਤੇਰੇ ਪਾਸ ਵਿੱਚ ਅੰਮੀ ਗੜੀ ਪਈ ਹੈ।
ਉਹ ਨਹੀਂ ਪੁੱਤ, ਉਹ ਤਾਂ ਮੈਂ ਉਹਦੇ ਵਾਲੀ ਸੀਗੀ ਜਿਹੜਾ ਮੇਰੇ ਜਨੌਰ ਹੀ ਨਿਕਲਦਾ ਹੁੰਦਾ ਸੀਗਾ।
ਨਾ ਨਾ, ਉਹ ਜਿਹਦਾ ਨੀਲਾ ਜਿਹਾ ਪੱਤਾ ਹੁੰਦਾ।
ਨਹੀਂ, ਮੇਰੇ ਪਾਸੇ ਤਾਂ ਹੈ ਨਹੀਂ, ਦੇਖ ਲਾ ਫਿਰ, ਚੈੱਕ ਕਰ ਲੈ, ਮੇਰੇ ਤਾਂ ਨਹੀਂ ਚਾ ਧਿਆਨ ਚ ਹੈਗੀ ਹੈ।
ਹੈਗੀ ਹੈ।
ਤੇ ਅੱਜ ਹੈਗਾ ਜੀ ਆਪਣੇ ਜਿਹੜੀ ਦਲਵਿੰਦਰ ਦੀਦੀ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਆ, ਉਹਨਾਂ ਦੇ ਬੇਟੇ ਦਾ ਗੁਰਮਿਲਾਪ ਸਿੰਘ ਦਾ ਬਰਥਡੇ, ਤੇ ਸਾਰੇ ਜਾਣੇ ਬੇ ਉਹਨਾਂ ਦੇ ਬੇਟੇ ਨੂੰ ਬਰਥਡੇ ਵਿਸ਼ ਜ਼ਰੂਰ ਕਰਿਓ ਤੇ ਪ੍ਰਮਾਤਮਾ।
ਦੇਖੀ ਅੰਮੀ।
ਇੱਕ ਮਿੰਟ ਪੁੱਤ।
ਆਲੀ ਕਿ ਨਹੀਂ?
ਹਾਂ, ਇਹ ਥੋੜੀ ਹੈ ਪੁੱਤ, ਹੋਰ ਹੈ ਨਹੀਂ, ਆਹੀ ਹੈ, ਮੈਨੂੰ ਪਤਾ ਨਾ। ਮੇਰੇ ਪਰਸ ਦਾ ਮੈਨੂੰ ਨਹੀਂ ਪਤਾ ਵੀ ਕੀ ਸਮਾਨ ਹੈ ਇਹ ਚ ਕੀ ਨਹੀਂ। ਤੇ ਹੈ ਇੱਥੇ ਦੇਖ ਲੈ ਡਿਸ ਜੀ ਤੇ ਤੇਰਾ ਡੈਡੀ ਲਿਆਇਆ ਹੋਵੇ ਤਾਂ। ਤੇ ਗੁਰਮਿਲਾਪ ਦਾ ਹੈਗਾ ਜੀ ਬਰਥਡੇ, ਤੇ ਸਾਰੇ ਜਣੇ ਬਰਥਡੇ ਵਿਸ਼ ਕਰਿਓ ਸਾ, ਤੇ ਪਰਮਾਤਮਾ ਕਰੇ ਗੁਰਮਿਲਾਪ ਹਨਾ ਇੰਨੀ ਜ਼ਿਆਦਾ ਤਰੱਕੀ ਕਰੇ, ਆਪਦੇ ਮੰਮੀ ਡੈਡੀ ਦਾ ਨਾਂ ਰੋਸ਼ਨ ਕਰੇ, ਗੁਰਾ ਤੇ ਬੇਟੇ ਦੇ ਸਾਰੇ ਸੁਪਨੇ ਪੂਰੇ ਹੋਣ ਜੀ। ਤੇ ਸਭ ਤੋਂ ਵੱਡੀ ਹੁੰਦੀ ਹੈ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ ਵਾਹਿਗੁਰੂ ਉਹਨੂੰ ਹਨਾ। ਤੇ ਬਾਕੀ ਸਾਰੇ ਜਣੇ ਆਪਦੀਆਂ ਬਲੈਸਿੰਗ ਜ਼ਰੂਰ ਦਿਓ ਜੀ ਗੁਰਮਿਲਾਪ ਨੂੰ। ਤੇ ਬਾਕੀ ਇੱਕ ਹੋਰ ਦੱਸਣਾ ਸੀਗਾ ਮੈਂ ਆਪਣੇ, ਅੱਜ ਇੱਕ ਦੀਦੀ ਦਾ ਫੋਨ ਆਇਆ ਉਧਰੋਂ ਮਾਛੀਵਾੜਾ ਸਾਹਿਬ ਤੋਂ, ਪਿੰਡ ਦਾ ਨਾਮ ਮੈਂ ਭੁੱਲ ਗਈ, ਧਿਆਨ 'ਚ ਨਹੀਂ, ਕਿਉਂਕਿ ਸਵੇਰੇ ਗੱਲ ਹੋਈ ਸੀਗੀ ਗਿਆਰਾਂ ਕੁ ਵਜੇ ਤੇ ਸਾਢੇ ਕੁ ਦਸ ਗਿਆਰਾਂ ਵਜੇ, ਹੁਣ ਮੇਰੇ ਯਾਦ ਨਹੀਂ। ਤੇ ਉਹਨਾਂ ਦਾ ਉਹ ਕਹਿੰਦੇ ਸੀਗੇ, ਕਹਿੰਦੇ ਦੀਦੀ ਮੇਰੇ ਚੈਨਲ ਦੀ ਪ੍ਰਮੋਸ਼ਨ ਕਰ ਦਿਓ ਮੈਨੂੰ, ਕਹਿੰਦੇ ਦੀਦੀ ਦੱਸੋ ਕੋਈ ਖਰਚਾ ਪਾਣੀ। ਮੈਂ ਕਿਹਾ ਨਾ ਨਾ ਦੀਦੀ, ਖਰਚਾ ਪਾਣੀ ਕਾਹਦਾ, ਇੰਨੇ ਆਪਾਂ ਏਡੇ ਵੱਡੇ ਨਹੀਂ ਉਹ ਹੋਏ ਹਨਾ, ਯੂਟਿਊਬਰ ਨਹੀਂ ਬਣੇ ਵੀ ਆਪਾਂ ਖਰਚਾ ਪਾਣੀ। ਬਾਕੀ ਜੀ ਆਪਦਾ ਦੇਖ ਕੇ ਹਨਾ, ਜਦੋਂ ਐਂ ਪਤਾ ਹੋਏ ਵੀ ਆਪਦੇ ਵਰਗੇ ਹੀ ਹੁੰਦੇ ਆ ਭੈਣ ਭਰਾ ਹਨਾ, ਜਿਵੇਂ ਆਪਦੇ ਜਿਹੋ ਜਿਹਾ ਆਪਦੇ ਘਰ ਦੇ ਹਾਲਾਤ ਹੈ ਚੰਗੇ ਮਾੜੇ ਹਨਾ, ਵੀ ਆਪਾਂ ਐਂ ਥੋੜ੍ਹੀ ਅਗਲੇ ਨੂੰ ਆਖਾਂ ਵੀ ਹਾਂ ਭਾਈ ਖਰਚਾ ਪਾਣੀ ਦਿਓ, ਆਪਾਂ ਕੋਈ ਇਹੋ ਜਿਹਾ ਨਹੀਂ ਆਪਣੇ ਮਨ 'ਚ ਉਹ ਹੈਗੀ ਸੀ ਗੋਲੀ। ਉੱਥੇ ਦੇਖ ਲਾ ਬੈਠਕ 'ਚ। ਤੇ ਦੀਦੀ ਦੇ ਚੈਨਲ ਦਾ ਨਾਂ ਹੈਗਾ ਜੀ ਮਨਪ੍ਰੀਤ ਕੌਰ ਬਲੌਗਜ ਬਲੌਗ, ਤੇ ਤੁਸੀਂ ਸਾਰੇ ਜਣੇ ਪਲੀਜ਼ ਦੀਦੀ ਦੇ ਚੈਨਲ ਤੇ ਜ਼ਰੂਰ ਜਾਇਓ ਇੱਕ ਵਾਰੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਜਣੇ, ਤੇ ਉਹਨਾਂ ਦੀਆਂ ਵੀਡੀਓ ਵਧੀਆ ਲੱਗੀਆਂ ਤਾਂ ਹਨਾ ਨਾਲੇ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਉਹਨਾਂ ਦੇ ਚੈਨਲ ਨੂੰ ਇੱਕ ਵਾਰੀ, ਸਾਰੇ ਜਣੇ ਵਿਜ਼ਿਟ ਜ਼ਰੂਰ ਕਰਿਓ ਦੀਦੀ ਦੇ ਚੈਨਲ ਤੇ। ਤੇ ਦੀਦੀ ਦੇ ਚੈਨਲ ਦਾ ਨਾਂ ਹੈਗਾ ਜੀ ਮਨਪ੍ਰੀਤ ਕੌਰ ਬਲੌਗਸ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਤੇ ਜਸ਼ਨ ਦੇ ਡੈਡੀ ਗਏ ਆ ਜੀ ਸਬਜ਼ੀ ਪਾਣੀ ਲੈਣ, ਚਲੋ ਆ ਜਾਣ ਫਿਰ ਰੋਟੀ ਪਾਣੀ ਬਣਾ ਲਾਂਗੇ। ਤੇ ਕਿਉਂਕਿ ਫਿਰ ਇਹ ਦੋਨੇ ਦੋਨੇ ਜਣੇ ਆ ਜੀ ਉੱਥੇ ਹੈ ਨਾ, ਸਾਡੀ ਬੀਬੀ ਤੇ ਦੋਹਤਾ ਸਾਡਾ, ਚਲੋ ਖਾ ਕੇ ਜਾ ਵੜਨਗੇ। ਤੇ ਦੋਹਤੀ ਸਾਡੀ ਹੈ ਨਹੀਂ, ਉਹ ਆਪਦੇ ਸਹੁਰੇ ਜਾ ਵੜੀ ਪੇਕੇ, ਹਾਂ ਸਹੁਰੇ ਪਹਿਲਾਂ ਇੱਥੇ ਸੀਗੀ ਤੇ ਹੁਣ ਕਾਫੀ ਦਿਨ ਹੋ ਗਏ ਕਹਿੰਦੇ ਗਈ ਨੂੰ, ਉੱਥੇ ਗਈ ਹੈ, ਤੇ ਉੱਥੇ ਵੀ ਨਹੀਂ ਸਰਦਾ ਫਿਰ ਹੈ ਨਾ, ਆਪਦਾ ਕਹਿੰਦੇ ਹੁੰਦੇ ਘਰ ਪਰਿਵਾਰ ਵੀ ਸੰਭਾਲਣਾ ਪੈਂਦਾ। ਤੇ ਚਲੋ ਖਾ ਕੇ ਰੋਟੀ ਜਾ ਵੜਨਗੇ। ਕਿਹਾ ਸੀ ਰਹਿ ਪਓ, ਕਹਿੰਦੇ ਰਹਿੰਦੇ ਨਹੀਂ, ਫਿਰ ਘਰੇ ਜਿੰਦਾ ਲਾ ਕੇ ਆਏ ਜੀ, ਔਖਾ ਹੋ ਜਾਂਦਾ। ਤੇ ਚਲੋ ਜੀ, ਫਿਰ ਮਿਲਦੇ। ਲਓ ਜੀ, ਆਪਣਾ ਟਾਈਮ ਤਾਂ ਵੈਸੇ ਪੰਜ ਦਾ ਹੋ ਗਿਆ ਤੇ ਪੰਜ ਵੱਜ ਗਏ ਕਿ ਵੱਜੇ ਨਹੀਂ?
ਵੱਜ ਗਏ।
ਤੇ ਬਸ ਰੋਟੀ ਖਾ ਕੇ ਜਾ ਵੜਨਗੇ, ਕਿਉਂਕਿ ਫਿਰ ਵੀ ਜਾ ਕੇ ਬਣਾਉਣੀ ਜੀ ਔਖੀ ਆ ਹਨਾ ਫਿਰ ਵੀ ਬੀਬੀ ਨੂੰ। ਤੇ ਇੱਧਰ ਆਪਣੀਆਂ ਸੇਵੀਆਂ ਬਸ ਰੈਡੀ ਆ ਲਗਭਗ, ਮੇਰੇ ਦੋ ਚਾਰ ਰੋਟੀਆਂ ਲਾਉਂਦੇ ਕਰਦੇ ਹੋਰ ਸੇਕ ਲੱਗ ਜੂ। ਤੇ ਇੱਧਰ ਆਪਣੀ ਸਬਜ਼ੀ ਵੀ ਰੈਡੀ ਹੈ। ਲਓ ਜੀ, ਸਬਜ਼ੀ ਮਟਰ ਪਨੀਰ ਦੀ ਰੈਡੀ ਆ ਆਪਣੀ। ਤੇ ਬਾਕੀ ਸਲਾਦ ਸਲੂਦ ਸਾਰੇ ਚੀਰ ਕੇ ਮੈਂ ਕਿਹਾ ਅਸੀਂ ਰਸੋਈ 'ਚ ਰੱਖਤੇ, ਜਸ਼ਨ ਦੇ ਡੈਡੀ ਨੇ ਚੀਰੇ, ਇਹਨਾਂ ਨੇ ਪੂਰੀ ਹੈਲਪ ਕਰਾਈ ਮੇਰੀ। ਤੇ ਸਲਾਦ ਸਲੂਦ ਤਾਂ ਚੀਰ ਦਿੰਦੇ, ਹੁਣ ਫੜਾ ਵੀ ਦੇਣਗੇ। ਤੇ ਮੰਮੀ ਉੱਥੇ ਬੈਠੇ ਆ ਜੀ ਉਹਨਾਂ ਕੋਲੇ। ਤੇ ਬਸ ਭਾਂਡੇ ਢੀਂਡੇ ਮੈਂ ਸਾਰੇ ਕੱਢ ਲਏ ਜੇ ਜਿੰਨਾ ਚ ਆਪਾਂ ਰੋਟੀ ਫੜਾਉਣੀ ਆ, ਤੇ ਬਸ ਰੋਟੀ ਲਾ ਕੇ ਨਾਲ ਦੀ ਨਾਲ ਫੜਾ ਦਿੰਦੇ ਆ, ਕਿਉਂਕਿ ਫਿਰ ਇਹਨਾਂ ਨੇ ਵੀ ਆਪਦੀ ਬਾਟ ਬਾਟ ਨੇੜੇ ਕਰਨੀ ਆ ਜੀ ਹਨਾ। ਆਟਾ ਮੈਂ ਸਾਰੇ ਹੀ ਗੁੰਨ ਲਿਆ ਜੀ। ਮੈਂ ਕਿਹਾ ਹੁਣ ਹੁਣ ਲੱਗੂੰਗੀ, ਮੈਂ ਕਿਹਾ ਫੇਰ ਧਾਰਾਂ ਦਾ ਟਾਈਮ ਹੋ ਜੂ, ਮਗਰ ਦੀ ਮਗਰ ਮਗਰ ਦੀ ਮਗਰ, ਮੈਂ ਕਿਹਾ ਫੇਰ ਆਟਾ ਗੁੰਨਣਾ ਪਊ ਦੁਬਾਰੇ ਦੁਬਾਰੇ। ਮੈਂ ਕਿਹਾ ਘੰਟੇ ਨੂੰ ਕੀ ਹੁੰਦਾ, ਹੁਣ ਮੈਂ ਪਹਿਲੇ ਅੱਜ ਸਾਰਾ ਇਕੱਠਾ ਹੀ ਗੁੰਨ ਲਿਆ। ਐਂ ਕਰੋ ਦਾ ਉਹ ਚੱਕ ਲਓ ਭਾਂਡੇ, ਮੈਂ ਪਾ ਦੇਣੀ ਆ।
ਹੂੰ
ਉਹਨੇ ਮਾੜਾ ਜਿਹਾ ਤੱਤੀ ਜਿਹੜੀ ਠਰ ਠਰਜਾ ਫੁੱਟ ਜੂਗਾ, ਠੀਕ ਹੋ ਜਾਣੀ।
ਠੀਕ ਹੈ।
ਤੱਤੀ ਤਾਂ ਖਾਣੀ ਖਾਧੀ ਵੀ ਨਹੀਂ ਜਾਣੀ। ਲਓ ਜੀ, ਬਸ ਮੇਰੀ ਸਬਜ਼ੀ ਸੁਬਜ਼ੀ ਆਪਾਂ ਪਾ ਕੇ ਦੇ ਦਿੱਤੀ ਤੇ ਸੇਵੀਆਂ ਵੀ ਰੈਡੀ ਹੋ ਗਈਆਂ। ਇੱਕ ਤਾਂ ਨਾ ਆਪਣਾ ਆਹ ਜਿਹੜਾ ਸਲੋ ਵਾਲੀ ਚੱਲਦਾ, ਜਮਾਂ ਹੀ ਥੋੜਾ ਥੋੜਾ ਚੱਲਦਾ, ਦੀਂਦੇ ਨਹੀਂ ਹੋਣਾ ਜੇ ਤਾਂ ਦੋ।
ਸਾਫ਼ ਕਰਨ ਵਾਲਾ ਹੈ।
ਹਾਂ, ਬੀਬੀ ਤਾਂ ਚੋਪੜੀ ਰੋਟੀ ਖਾਊਗੀ ਨਾ।
ਹੂੰ। ਧਰ ਦੇ।
ਧਰਦੀ ਦੋਨਾਂ ਦਾ ਧਰਦਾ ਮੈਂ ਕਿਹਾ।
ਇੱਕ ਦੀਆਂ ਤਾਂ ਧਰ ਕੇ ਨਾ।
ਲੈ, ਕਿਹੜੀ ਸੀ ਦਾਲ ਵੱਧ ਆ?
ਹਾਂ ਹਾਂ ਹਾਂ।
ਹੋਰ ਲਵਲੀ ਨੂੰ ਵੱਧ ਪਾਈ ਹੈ, ਬੀਬੀ ਥੋੜੀ ਜਿਹੀ ਘੱਟ ਹੀ ਖਾਊਗੀ। ਚੱਲ ਲੈ ਜਾਓ ਫਿਰ। ਲਓ ਜੀ, ਬੀਬੀ ਹੋਰੇ ਜਾਂਦੇ ਸੀਗੇ, ਮੈਂ ਕਿਹਾ ਚਲੋ ਆਪਾਂ ਨਿੱਕੀ ਨੂੰ ਸਬਜ਼ੀ ਪਾ ਦਈਏ ਪਨੀਰ ਦੀ। ਪਨੀਰ ਤਾਂ ਉਹਨੂੰ ਬੜਾ ਪਸੰਦ ਹੈ, ਖਾ ਲੂਗੀ। ਚਲੋ ਜੀ, ਨਾਲੇ ਤਾਂ ਇਹਦੇ ਨਾਲ ਸਵੇਰੇ ਖਾ ਲੂਗੀ, ਨਾਲੇ ਖਾ ਲੂਗੀ ਹੁਣ। ਤੇ ਜਾਂਦੇ ਸੀਗੇ ਹੁਣ, ਕਹਿੰਦੇ ਬਾਟ ਨੇੜੇ ਕਰੀਏ ਆਪਾਂ, ਸਮਾਨ ਸੱਲਾ ਢੱਕ ਕੇ ਰੱਖਤਾ ਇੱਥੇ। ਤੇ ਬਸ ਜੀ, ਆਪਾਂ ਵੀ ਵੀਡੀਓ ਦਾ ਹੁਣ ਇੱਥੇ ਹੀ ਐਂਡ ਕਰਾਂਗੇ। ਪਸ਼ੂ ਪੂਰਾ ਪਹੁੰਚਦੇ ਆ ਲਵਲੀ ਤੇ ਕਾਲੀ ਪਾਈ ਹੈ ਨਾ ਸ਼ਰਟ ਉਹਨੇ।
ਆਹ ਸਰਕਾਰ ਨੇ ਭੇਜਿਆ ਲਿਖ ਕੇ ਵੀ ਮੌਸਮ ਖਰਾਬ ਹੈ,
ਸਰਕਾਰੀ ਆ।
ਲਓ ਜੀ,
ਛੁੱਟੀਆਂ ਕਰੋ।
ਸਾਰੇ ਕਿਤੇ ਕਰੀ ਜਾਂਦੇ
ਲੈ।
ਮਾਸਟਰ ਨੂੰ ਪੁੱਛਿਆ ਕੀ ਕਰੂਗਾ?
ਲੈ ਫੜ ਲੈ ਤੇਰੀ ਦਾਲ ਚੱਕ
ਲੈ ਫੜ ਲੈ ਬਈ।
ਧਰ ਲੈ।
ਸਰਕਾਰ ਦਾ ਆਦੇਸ਼ ਹੈ।
ਨਹੀਂ, ਹੁਣ ਛੁੱਟੀਆਂ ਆ ਗਈਆਂ ਦੋ।
ਹਾਂ, ਦੋ ਸੁੱਟੀਆਂ ਹੋਰ ਹੋ ਗਈਆਂ।
ਤਿੰਨ।
ਚੱਕ।
ਆਹ ਕੌਣ ਰੋਈ ਜਾਂਦਾ?
ਹਾਂ।
ਤਿੰਨ ਸੁੱਟੀਆਂ ਹੋ ਗਈਆਂ।
ਫਿਰ ਐਤਵਾਰ ਆ ਜਾਊਗਾ ਮੂਹਰੇ।
ਹਾਂ, ਐਤਵਾਰ ਆ ਜਾਊਗਾ ਫਿਰ, ਬਾਰ ਤੇ ਐਤਵਾਰ ਚੰਗਾ।
ਹੂੰ, ਚੰਗਾ।
ਇਹਨਾਂ ਦੇ ਬਾਰ ਐਤਵਾਰ ਆ ਜਾਊਗਾ ਫਿਰ।
ਚੱਲ ਠੀਕ ਹੈ ਭਾਬੀ।
ਠੀਕ ਹੈ ਵੀਰੇ, ਚੰਗਾ।
ਚੰਗਾ।
ਰਹਿ ਪੈਂਦੇ।
ਕੋਈ ਨਹੀਂ, ਫੇਰ ਮਾਰ ਲਾਂਗੇ ਭਾਬੀ ਗੇੜਾ, ਫਿਰ ਘਰੇ ਹੈ ਨਹੀਂ ਕੋਈ, ਸਰਦਾ ਨਹੀਂ ਫਿਰ।
ਉਹਦੇ ਰਾਤ ਲਾ ਜਾਂਗੇ, ਘਰੇ ਛੱਡ ਕੇ ਆਵਾਂਗੇ ਫਿਰ ਉਹਦੇ ਕਿਸੇ ਨੂੰ।
ਹੋਰ ਚਾਂ ਚੱਕੀ ਆ ਗਿਆ, ਅਸੀਂ
ਹੋਰ ਘਰੇ ਛੱਡਿਆ ਫਿਰ, ਲੈ ਰਾਤ ਲਾ ਜਿਓ,
ਕੰਧ ਜੀ ਦੇ
ਉੱਧਰ ਜਾਣਾ ਸੀ।
ਨਾਲੇ ਸ਼ੰਮੂ ਨੂੰ ਲੈ ਆਇਓ।
ਮਾਰ ਲਿਓ ਗੇੜਾ ਤੇ।
ਨਹੀਂ, ਕੋਈ ਨਹੀਂ, ਆਵਾਂਗੇ।
ਚੱਲ ਚੰਗਾ, ਮਾਰ ਲਈ ਗੇੜਾ।
ਬਣ ਗਈ ਮੌਜ ਹੁਣ ਤਾਂ ਦੋ ਤਿੰਨ ਦਿਨ।
ਆਵਾਂਗੇ।
ਚੱਲ ਚੰਗਾ ਵੇ। ਚੱਲ ਚੰਗਾ।
ਹੂੰ।
ਪਿੰਡ ਜਾਣਾ।
ਉਹ ਨਹੀਂ ਨਹੀਂ ਕੋਈ
ਪੈਸੇ ਰਹਿਣ ਦੇ ਲੱਗ।
ਨਹੀਂ ਨਹੀਂ ਲਵਲੀ,
ਨਹੀਂ, ਨਹੀਂ ਨਹੀਂ ਕੋਈ ਨਹੀਂ, ਫਿਰ ਕੀ ਹੋ ਗਿਆ? ਪਤਾ ਨਹੀਂ ਕਦੋਂ ਆਉਣਾ ਅੱਗੇ।
ਹੂੰ।
ਫੜ ਲਾ, ਕੋਈ ਹੁੰਦਾ ਤੇ ਫੜ ਲਾ ਕੋਈ, ਉਹ ਕੋਈ ਨਹੀਂ, ਫਿਰ ਕੀ ਹੋ ਗਿਆ? ਛੋਟਾ ਨੂੰ ਮੇਰਾ ਕਿਹੜਾ ਕੋਈ ਲੱਗਦਾ ਨਹੀਂ।
ਹੂੰ।
ਤੇ ਉਹਨੂੰ ਆਏ
ਮਾਰ ਲਈ ਗੇੜਾ ਚੱਲ ਚੰਗਾ ਮਾਮਾ।
ਮੈਂ ਮੈਂ ਹੈਗਾ।
ਨਹੀਂ ਨਹੀਂ ਮਾਮਾ, ਆ ਜਾਂਗੇ, ਫੇਰ ਮਾਰ ਲਾਂਗੇ ਗੇੜਾ। ਕੋਈ ਕੋਈ ਨਹੀਂ, ਤੂੰ ਪੁੱਛ ਕੇ ਦੱਸ ਦੇ, ਨਹੀਂ ਤਾਂ ਫਿਰ ਉਦਣ ਆ ਜਾਂਗੇ ਰੇਟ।
ਮੈਂ ਪਤਾ ਲਿਆਉਂ ਪੱਕਾ ਕੀ ਕੋਈ ਚਾਹੀਦਾ ਕਿਵੇਂ ਕੁਛ ਹੋਊਗਾ ਜਾਂ ਮੈਂ ਹੀ ਜਾਊਂ।
ਉੱਥੇ ਜਾ ਕੇ ਪਤਾ ਲੈ ਆਊਗਾ ਲਵਲੀ ਇਹ।
ਹੋਰ ਪਕਾਈ ਹੋਈ ਅੱਜ ਵੀ।
ਹਾਂ, ਫਿਰ ਫੋਨ ਕਰਕੇ ਦੱਸ
ਉਹਨਾਂ
ਹੋਰ ਫਿਰ ਬੰਦਾ
ਨਾ।
ਤੇ ਲੋੜ ਹੀ ਨਹੀਂ,
ਨਹੀਂ ਨਹੀਂ, ਮੈਂ
ਹੋਵੇ ਨਾ ਕੋਈ ਫੇਰ ਤਾਂ
ਜਾ ਕੇ ਪਤਾ ਲੈ ਆਊਗਾ ਸਾਰਾ।
ਗੱਲ ਕਰਕੇ ਆਊਂ।
ਕੋਈ
ਸਾਰੀ ਗੱਲ ਕਰਕੇ ਉਹਨਾਂ ਨਾਲ।
ਆਹੋ, ਵੀ ਉਹਨਾਂ ਨਾਲ ਗੱਲ ਕਰਕੇ ਫਿਰ ਫੋਨ ਤੇ ਦੱਸ
ਗੱਲ ਹੀ ਕਰਕੇ ਜਾਣ ਚ ਫਾਇਦਾ ਨਾ।
ਨਾਲੇ ਆ ਛੁੱਟੀਆਂ ਛਾਟੀਆਂ ਹੀ ਟੱਪ ਜਾਣ।
ਹਾਂ, ਹੁਣ ਤਾਂ ਸਰਕਾਰੀ ਛੁੱਟੀਆਂ ਨਾ ਆ ਜਾਣ।
ਹਾਂ।
ਇਹ ਤਾਂ ਸਾਰੀ ਕੀਤੀ।
ਚਲੋ ਜੀ, ਚੱਲੋ। ਲਓ ਜੀ, ਗਏ ਆਪਣੇ ਰਿਸ਼ਤੇਦਾਰ। ਜਸ਼ਨ ਭੁਜੀਆ। ਲਓ ਜੀ, ਸਾਰੇ ਕੋਈ ਬਿਸਕੁਟਾਂ ਦੇ ਟੁੱਟ ਪੜਿਆ ਤੇ ਕੋਈ ਭੁਜੀਏ ਤੇ।
ਹੂੰ।
ਜਸ਼ਨ ਆਪਦਾ ਬਾਟੀ ਚਵਾ ਕੇ ਲੈ ਗਿਆ ਤੇਰੇ ਡੈਡੀ ਨੂੰ ਦੇਤਾ, ਮੰਮੀ ਨੂੰ ਦੇਤਾ। ਤੇ ਕਿਉਂਕਿ ਜੀ ਖੁੱਲ ਗਿਆ ਪੈਕਟ ਹਨਾ, ਹੋਰ ਹੀ ਹੋ ਜਾਣਾ ਪੋਲਾ ਜਾਂ ਕੁਝ ਮੌਸਮ ਹੈਗਾ ਹਨਾ, ਇਧਰੋਂ ਤਾਂ ਖਾਦਾ ਚੰਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ ਆਪਾਂ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੇ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Bye bye.